raag kirtan ਇੱਕ ਰੂਹਾਨੀ ਕੀਰਤਨ ਹੈ। ਰਾਗ ਜਿਹੜਾ ਇਕੱਤੀ ਰਾਗ ਅਸੀਂ ਗਾਏ ਨੇ, ਰਾਗ ਕੀ ਹੈ? ਇਹ ਵਰਡ ਸਾਨੂੰ ਅਲੱਗ ਲੱਗਦਾ ਹੈ ਕਿ ਅੱਖਰ ਨੇ ਰਾਗ ਸੁਣਿਆ ਸਾਰਿਆਂ ਨੇ, ਕੀਰਤਨ ਅਸੀਂ ਰੂਟੀਨ 'ਚ ਸੁਣਦੇ ਹਾਂ। ਬੜੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਮਹਾਰਾਜ ਜੀ ਨੇ ਕੀਰਤਨ ਦੀ ਦਾਤ ਦਿੱਤੀ ਹੈ। ਬੜੇ ਭਾਗੀ ਹਰ ਕੀਰਤਨ ਗਾਈਏ, ਕੋਈ ਵੀ ਹੈ, ਪਰ ਹਰ ਚੀਜ਼ ਦੀ ਇੱਕ ਪਰੰਪਰਾ ਹੈ, ਇੱਕ ਟ੍ਰੈਡੀਸ਼ਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਰੀ ਰਾਗਾਂ ਦੇ ਵਿੱਚ। ਅਸੀਂ ਹਮੇਸ਼ਾ ਹਮੇਸ਼ਾ ਸਹਿਜ ਪਾਠ ਕਰਦੇ ਹਾਂ, ਭਾਗਾਂ ਵਾਲੀ ਗੱਲ ਹੈ, ਪਰ ਮੈਨੂੰ ਐਂ ਲੱਗਦਾ ਕਿ ਜਦੋਂ ਅਸੀਂ ਅਰਥ ਪੜ੍ਹਦੇ ਹਾਂ ਨਾਲ ਨਾਲ ਸਾਨੂੰ ਜੋ ਮਿਊਜ਼ੀਕਲ ਸਾਇੰਸ ਨੇ, ਸਾਈਨ ਨੇ ਜਿਹੜੇ ਉੱਤੇ ਰਾਗ ਕੀ ਹੈ, ਅਲਾਹਣੀਆਂ ਕੀ ਨੇ, ਘੋੜੀਆਂ ਕੀ ਨੇ, ਕਰਹਲੇ ਕੀ ਹੈ, ਗਾਥਾ ਕੀ ਹੈ, ਚੌਬੋਲੇ ਕੀ ਹੈ, ਛੰਤ ਕੀ ਹੈ, ਮੁੰਦਾਵਣੀ ਕੀ ਹੈ, ਕਾਵਿ ਸ਼ੈਲੀਆਂ, ਸੁਚੱਜੀ ਬਾਣੀ ਕਿਹੜੀ ਹੈ, ਕੁਚੱਜੀ ਕੀ ਹੈ, ਗੁਣਵੰਤੀ ਕੀ ਹੈ, ਰਾਗ ਬਿਲਾਵਲ ਦੱਖਣੀ, ਉਹ ਦੱਖਣੀ ਕੀ ਹੈ, ਬਿਲਾਵਲ ਦੱਖਣੀ ਮੈਚ, ਰਾਮਕਲੀ ਦੱਖਣੀ। ਗੁਰੂ ਗ੍ਰੰਥ ਸਾਹਿਬ ਦਾ ਦੇਖੋ ਖਜ਼ਾਨਾ, ਇਕੱਤੀ ਮੁੱਖ ਰਾਗ ਅਸੀਂ ਗਾ ਰਹੇ ਹਾਂ ਨਾ ਜੀ, ਅਜੇ ਤਾਂ ਮਿਸ਼ਰਤ ਪਏ ਨੇ ਇਕੱਤੀ। ਕੱਲੇ ਗੌੜੀ ਦੇ ਗਿਆਰਾਂ ਪ੍ਰਕਾਰ ਨੇ, ਗੌੜੀ ਮਾਝ, ਗੌੜੀ ਚੇਤੀ, ਗੌੜੀ ਮਾਲਾ, ਗੌੜੀ ਮਾਲਵਾ, ਗੌੜੀ ਬੈਰਾਗਣ, ਗੌੜੀ sorath, ਗੌੜੀ ਪੂਰਬੀ, ਗੌੜੀ ਦੀਪਕੀ, ਗੌੜੀ ਪੂਰਬੀ ਦੀਪਕੀ। ਤਿੰਨ ਰਾਗਾਂ ਨੂੰ ਮਿਕਸ ਕਰਕੇ ਮਹਾਰਾਜ ਨੇ ਗਾਇਆ ਗੁਰੂ ਨਾਨਕ ਸਾਹਿਬ ਜੀ ਨੇ, ਤਿੰਨ ਰਾਗਾਂ ਨੂੰ ਮਿਕਸ ਕਰਕੇ। ਤੇ ਕੈਸਾ ਖਜ਼ਾਨਾ ਸਾਡੇ ਕੋਲ। ਇਸ ਤੋਂ ਇਲਾਵਾ ਪਚਵੰਜਾ ਪੜਤਾਲਾਂ ਨੇ। ਮੰਜੀ ਸਾਹਿਬ ਤੁਸੀਂ ਸੁਣਿਓ, ਪੜਤਾਲ ਗਾਇਨ ਸ਼ੈਲੀ ਸਤਿਗੁਰਾਂ ਨੇ ਸੇਵਾਵਾਂ ਲਈਆਂ ਸੀ। ਮੈਨੂੰ ਯਾਦ ਹੈ ਤਕਰੀਬਨ ਦੋ ਹਜ਼ਾਰ ਉੱਨੀ ਜਾਂ ਅਠਾਰਾਂ ਦਾਸ ਭਾਈ ਨਿਰਮਲ ਸਿੰਘ ਖਾਲਸਾ ਜੀ ਤੇ ਪ੍ਰੋਫੈਸਰ ਕਰਤਾਰ ਸਿੰਘ ਜੀ ਦੇ ਪੜਤਾਲਾਂ ਦੀ ਸ਼ੁਰੂਆਤ ਹੋਈ। ਪਹਿਲਾਂ ਪੜਤਾਲਾਂ ਨਹੀਂ ਗਾਇਨ ਕੀਤੀਆਂ ਜਾਂਦੀਆਂ ਸਨ, ਮਹਾਰਾਜ ਦੇ ਸ਼ਬਦ ਗਾਇਨ ਕੀਤੇ ਜਾਂਦੇ ਸਨ। ਉਹ ਪੜਤਾਲ ਇੱਕ ਵਿਲੱਖਣ ਗਾਇਨ ਸ਼ੈਲੀ ਹੈ, ਕੇਵਲ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਲਦਸਤਾ ਕਹਿ ਕੇ ਅਸੀਂ ਗਾ ਸਕਦੇ ਹਾਂ, ਪਰ ਪੜਤਾਲ, ਪੜਤਾਲ, ਪਰਤ ਤਾਲ, ਤਾਲ ਪਰਤ ਪਰਤ ਕੇ ਆਵੇ। ਉਹਦੇ ਤੁਸੀਂ ਸ਼ਬਦ ਦੇ ਮਹਾਰਾਜ ਦੀ ਬਾਣੀ ਦੇ ਬੋਲ ਵੀ ਦੇਖੋ ਕਿੰਨੇ ਬਿਲਕੁਲ ਡਿਫਰੈਂਟ। ਕਰਤ ਕੇਲ ਬਿਖੈ ਮੇਲ ਚੰਦ ਸੂਰ ਮੋਹੇ ਉਪਜਦਾ ਵਿਕਾਰ ਧੁੰਦਰ ਨੌ ਪੁਰ ਦੁੰਦਰ ਨੌ ਪੁਰੀ ਚਮਤਕਾਰ ਸੁੰਦਰ ਅਨਕ ਭਾਵ ਕਰਤ ਫਿਰਤ ਬਿਨ ਗੋਪਾਲ ਤੋਹੇ ਮਨ ਜਾਪੋ ਰਾਮ ਗੋਪਾਲ। ਕਿਤੇ ਮਹਾਰਾਜ ਦੀ ਪੰਕਤੀ ਛੋਟੀ, ਕਿਤੇ ਵੱਡੀ। ਉਹ ਫਿਰ ਉਸਤਾਦ ਲੋਕ ਗੁਣੀ ਜਨ ਉਹਨੂੰ ਕੰਪੋਜ਼ ਕਰਦੇ ਨੇ ਤਾਲ ਦੇ ਅਕੋਰਡਿੰਗ ਕਿ ਕਿੱਥੇ ਸੱਤ ਮਾਤਰ ਇੱਥੇ ਅੱਛੀ ਲੱਗੇਗੀ, ਇੱਥੇ ਅੱਠ। ਇੰਨਾ ਔਖਾ ਗਾਇਨ ਸ਼ੈਲੀ ਸਾਡੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਧਰੁਪਦ ਪਦੇ, ਖਿਆਲ, ਪੜਤਾਲਾਂ, ਫਿਰ gurbani ਫੋਕ। ਭੈਣਾਂ ਬੈਠੀਆਂ ਨੇ ਇੱਥੇ, ਇਹ ਸ਼ਹਿਰ ਦੀਆਂ ਭੈਣਾਂ ਨੂੰ ਥੋੜ੍ਹੀ ਬਾਅਦ 'ਚ, ਕਿਉਂਕਿ ਉਹਨਾਂ ਨੇ ਹੁਣ ਉਹ ਕਲਚਰ ਨਹੀਂ ਦੇਖਿਆ। ਅਲਾਹਣੀਆਂ, ਅਲਾਹਣੀਆਂ ਹੁੰਦੀਆਂ, ਅਸੀਂ ਮੌਤ ਤੋਂ ਬਾਅਦ ਪੜ੍ਹਦੇ ਹਾਂ ਨਾ, ਅਲਾਹਣੀ ਹੁੰਦੀ ਕਿਸੇ ਸਿਫਤ ਕਰਨੀ, ਅਲਾਹੁਣਾ।
ਜਦੋਂ ਜੀਵ ਚੜ੍ਹਾਈ ਚੜ੍ਹਾਈ ਕਰ ਜਾਂਦਾ ਤੇ ਮੈਨੂੰ ਤਾਂ ਯਾਦ ਹੈ, ਮੈਂ ਗੁਹਾਟੀ ਦਾ, ਅਸਾਮ ਦਾ ਛੋਟਾ ਸੀ ਤੇ ਮੇਰੀ ਮੰਮੀ, ਸਾਡੇ ਸਾਰੇ ਰਿਸ਼ਤੇਦਾਰ ਪੰਜਾਬ 'ਚ ਸੀ ਜਾਂ ਹਰਿਆਣਾ, ਦਸ ਪੰਦਰਾਂ ਸਾਰਾ ਸਰਸੇ ਦੇ ਲਾਗੇ ਹਰਿਆਣਾ। ਤੇ ਮੰਮੀ ਨੂੰ ਨਾਲ ਲੈ ਕੇ ਆਉਣਾ ਤੇ ਉਹ ਘੁੰਡ ਕੱਢ ਕੇ ਰੋਂਦੇ ਜਾਣਾ ਉਸ ਘਰ ਤੱਕ ਜਿੱਥੇ ਮੌਤ ਹੋ ਜਾਂਦੀ ਸੀ। ਉਹ ਜਿਹਦੀ ਮੌਤ ਹੋਈ ਆ ਉਹਦੀ ਸਿਫਤ ਦੇ ਗੀਤ ਗਾਉਂਦੀਆਂ ਨੇ ਕਿ ਚੰਗਾ ਸੀ, ਕਿੱਥੇ ਚਲੇ ਗਿਆ, ਸਾਨੂੰ ਹੁਣ ਪੁੱਤ ਪਾਣੀ ਕੌਣ ਪੁੱਛੇ, ਘੁੰਡ ਕੱਢ ਕੇ ਨਾ। ਉਹ ਅਲਾਣੀਆਂ। ਮਹਾਰਾਜ ਕਹਿੰਦੇ ਤੁਸੀਂ ਆਪਣੇ ਟ੍ਰੈਡੀਸ਼ਨ ਤੋਂ ਨਾ ਟੁੱਟੋ, ਅਲਾਣੀਆਂ ਕਰੋ, ਜ਼ਰੂਰ ਕਰੋ, ਕਿਉਂ ਨਾ ਕਰੋ, ਪਰ ਕਿਹਦੀਆਂ ਕਰਨੀਆਂ? ਜਿਹਦੇ ਹੁਕਮ 'ਚ ਜੀਵ ਆਇਆ। ਜਿਹੜਾ ਚਲੇ ਗਿਆ ਕਿਸੇ ਦੇ ਹੁਕਮ 'ਚ। ਧੰਨ ਸਿਰਨ ਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀੜਾ ਘੱਤ ਚਲਾਇਆ, ਜਾਨੀ ਘੱਤ ਚਲਾਇਆ। ਲਿਖਿਆ ਆ ਰੁੰਨੇ ਵੀਰ ਸਬਾਏ, ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ, ਧੰਨ ਸਿਰਨ ਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ। ਇਸੇ ਤਰ੍ਹਾਂ ਘੋੜੀਆਂ ਵਿਆਹ ਤੇ ਭੈਣਾਂ ਵਾਕ ਗਾਉਂਦੀਆਂ, ਨਾਲ ਗੀਤ ਗਾਉਂਦੀਆਂ ਆਪਣੇ ਭਰਾ ਦੀ ਉਸਤਤ ਤੇ ਘੋੜੀ ਦੀ। ਮਹਾਰਾਜ ਕਹਿੰਦੇ ਇਸ ਤਰ੍ਹਾਂ ਨਾ ਕਰੋ, ਸਭ ਬਿਨਸਰ ਰਹਾ, ਤੁਸੀਂ ਉਹਦੀ ਉਸਤਤ ਕਰੋ, ਉਹਦੀਆਂ ਘੋੜੀਆਂ ਗਾਓ, ਇਸ ਦੇਹ ਰੂਪੀ ਘੋੜੀ ਨੂੰ ਸਜਾਓ। ਦੇਹ ਤੇਜਣ ਜੀ ਜਿਹਦੇ ਵਿੱਚੋਂ ਰਾਮ ਨੇ ਪ੍ਰਗਟ ਹੋਣਾ, ਰਾਮ ਉਪਾਇਆ।